ਕਰਦੇ ਪਰ ਅਸੀਂ ਕੋਈ ਈਡੀਪੀ ਐਂਟਰੀ ਪੰਜਾਬ ਚ ਨਹੀਂ ਕਰਵਾਈ ਉਹਨਾਂ ਦੇ ਕੇਸ ਦੇ ਮਾਮਲੇ ਦੇ ਵਿੱਚ ਲਗਾਤਾਰ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਸਬੂਤ ਜਟਾਰੀ ਹੈ ਔਰ ਜਦੋਂ ਵੀ ਜਿਹੜੇ ਸਬੂਤ ਇਕੱਠੇ ਹੋਗੇ ਬਿਲਕੁਲ ਚਲਾਨ ਵੀ ਪੇਸ਼ ਕੀਤਾ ਜਾਊ। ਅਲੀ ਦਲ ਦਾ ਇਹ ਦੋਸ਼ ਕਿ ਆਮ ਆਦਮੀ ਪਾਰਟੀ ਮਜੀਠੀਆ ਸਾਹਿਬ ਨਾਲ ਰਾਜਨੀਤਿਕ ਤੌਰ ਤੇ ਧੱਕਾ ਕਰ ਰਹੀ ਹੈ ਅਸੀਂ ਬੁੱਢੋ ਰੱਦ ਕਰਦੇ ਹਾਂ। ਔਰ ਅਸੀਂ ਕੋਈ ਈਡੀਪੀ ਐਂਟਰੀ ਪੰਜਾਬ ਚ ਨਹੀਂ ਕਰਵਾਈ ਉਹਨਾਂ ਦੇ ਕੇਸ ਦੇ ਮਾਮਲੇ ਦੇ ਵਿੱਚ। ਬਲਕਿ ਅਸੀਂ ਤਾਂ ਇਹ ਸਮਝਦੇ ਹਾਂ ਔਰ ਪੂਰੀ ਦੁਨੀਆ ਜਾਣਦੀ ਹੈ ਕਿ ਅਕਾਲੀ ਦਲ ਦਾ ਕੇਂਦਰ ਦੀ ਬੀਜੇਪੀ ਦੇ ਨਾਲ ਮੋਦੀ ਸਾਹਿਬ ਦੇ ਨਾਲ ਔਰ ਅਮਿਤ ਸ਼ਾਭ ਜੀ ਦੇ ਨਾਲ ਜਿਸ ਤਰੀਕੇ ਦੀ ਸਾਝ ਪਿਆਲੀ ਹੈਗੀ ਹੈ ਜਿਸ ਤਰੀਕੇ ਨਾਲ ਇਹਨਾਂ ਦਾ ਰਿਲੇਸ਼ਨਸ਼ਿਪ ਰਿਹਾ ਹੈਗਾ ਹੋ ਸਕਦਾ ਹੈ ਅਕਾਲੀ ਦਲ ਨੇ ਸੋਚਦਾ ਹੋਵੇ ਕਿ ਜੇ ਈਡੀਐਸ ਮਾਮਲੇ ਦੇ ਵਿੱਚ ਐਂਟਰ ਹੋ ਜਾਂਦੀ ਹੈ ਤਾਂ ਸ਼ਾਇਦ ਉਹਨਾਂ ਨੂੰ ਕਲੀਨ ਚਿੱਟ ਮਿਲ ਜੇਗੀ ਪਰ ਮੈਂ ਦੱਸਣਾ ਚਾਹੁੰਦਾ ਕਿ ਆਵਾਦੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਆਈਪੀਐਸ ਭੁੱਲਰ ਦੀ ਅਗਵਾਈ ਹੇਠ ਜੋ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਹੋਈ ਹੈ ਉਹ ਲਗਾਤਾਰ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਸਬੂਤ ਜਟਾਰੀ ਹੈ ਔਰ ਜਦੋਂ ਵੀ ਜਿਹੜੇ ਸਬੂਤ ਇਕੱਠੇ ਹੋਗੇ ਬਿਲਕੁਲ ਚਲਾਨ ਵੀ ਪੇਸ਼ ਕੀਤਾ ਜਾਊਗਾ ਆਵਾਦੀ ਪਾਰਟੀ ਨੂੰ ਕਿਸੇ ਨਾਲ ਵੈਂਡੇਟਾ ਕਰਨ ਦੀ ਜ਼ਰੂਰਤ ਨਹੀਂ ਹੈ ਸਾਡੀ ਪੰਜਾਬ ਦੇ ਲੋਕਾਂ ਦੇ ਨਾਲ ਕਮਿਟਮੈਂਟ ਹੈਗੀ ਹੈ ਕਿ ਉਹ ਅਲਾਮਤ ਜਿਸ ਨੇ ਪੂਰੇ ਇਕਧਾਕੇ ਦੇ ਵਿੱਚ ਸਾਡੀ ਇੱਕ ਪੀੜੀ ਨੂੰ ਨਿਗਲ ਲਿਆ ਜਿਸ ਅਲਾਮਤ ਨੇ ਸਾਡੀ ਪੰਜਾਬ ਨੂੰ ਬਰਬਾਦ ਕਰਤਾ ਉਹਦਾ ਦੋਸ਼ੀ ਭਾਵੇਂ ਕੋਈ ਵੀ ਹੋਵੇ ਉਹਦਾ ਸਬੰਧ ਭਾਵੇਂ ਕਿਸੇ ਨਾਲ ਵੀ ਹੋਵੇ ਮਾਨ ਸਾਹਿਬ ਦੀ ਸਰਕਾਰ ਉਸ ਨੂੰ ਬਖਸ਼ੇਗੀ ਨਹੀਂ ਔਰ ਕਾਨੂੰਨ ਦੇ ਮੁਤਾਬਕ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਬਿਲਕੁਲ ਜਿਹੜਾ ਜੋ ਸਜ਼ਾ ਬੰਦੀ ਹੈ ਉਹ ਮਿਲੇਗੀ ਸੋ ਇਸ ਕਰਕੇ ਅਕਾਲੀ ਦਲ ਸਾਡੇ ਤੇ ਇਲਜ਼ਾਮ ਲਗਾਉਣ ਦੀ ਬਜਾਏ ਆਪਣੇ ਗਰੇਬਾਂ ਦੇ ਵਿੱਚ ਝਾਕ ਕੇ ਕਿ ਕਿਵੇਂ ਉਹਨਾਂ ਦੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਿਆਂ ਦੇ ਜਿਹੜੇ ਦਰਿਆ ਸੀ ਉਹ ਵਹੇ ਕਰਦੇ ਪਰ ਅਸੀਂ ਕੋਈ ਈਡੀਪੀ ਐਂਟਰੀ ਪੰਜਾਬ ਚ ਨਹੀਂ ਕਰਵਾਈ ਉਹਨਾਂ ਦੇ ਕੇਸ ਦੇ ਮਾਮਲੇ ਦੇ ਵਿੱਚ ਲਗਾਤਾਰ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਸਬੂਤ ਝਟਾਰੀ ਹੈ ਔਰ ਜਦੋਂ ਵੀ ਜਿਹੜੇ ਸਬੂਤ ਇਕੱਠੇ ਹੋਗੇ ਬਿਲਕੁਲ ਚਲਾਨ ਵੀ ਪੇਸ਼ ਕੀਤਾ ਜਾਊਗਾ ਅਲੀ ਦਲ ਦਾ ਇਹ ਦੋਸ਼ ਕਿ ਆਮ ਆਦਮੀ ਪਾਰਟੀ ਮਜੀਠੀਆ ਸਾਹਿਬ ਨਾਲ ਰਾਜਨੀਤਿਕ ਤੌਰ ਤੇ ਧੱਕਾ ਕਰ ਰਹੀ ਹੈ ਅਸੀਂ ਬੁੱਢੋ ਰੱਦ ਕਰਦੇ ਹਾਂ ਔਰ ਅਸੀਂ ਕੋਈ ਈਡੀਪੀ ਐਂਟਰੀ ਪੰਜਾਬ ਚ ਨਹੀਂ ਕਰਵਾਈ ਉਹਨਾਂ ਦੇ ਕੇਸ ਦੇ ਮਾਮਲੇ ਦੇ ਵਿੱਚ ਬਲਕਿ ਅਸੀਂ ਤਾਂ ਇਹ ਸਮਝਦੇ ਹਾਂ ਔਰ ਪੂਰੀ ਦੁਨੀਆ ਜਾਣਦੀ ਹੈ ਕਿ ਅਕਾਲੀ ਦਲ ਦਾ ਕੇਂਦਰ ਦੀ ਬੀਜੇਪੀ ਦੇ ਨਾਲ ਮੋਦੀ ਸਾਹਿਬ ਦੇ ਨਾਲ ਔਰ ਅਭਿਸ਼ੇਕ ਸ਼ਾਭ ਦੇ ਨਾਲ ਜਿਸ ਤਰੀਕੇ ਦੀ ਸਾਝ ਪਿਆਲੀ ਹੈਗੀ ਹੈ ਜਿਸ ਤਰੀਕੇ ਨਾਲ ਇਹਨਾਂ ਦਾ ਰਿਲੇਸ਼ਨਸ਼ਿਪ ਰਿਹਾ ਹੈਗਾ ਹੋ ਸਕਦਾ ਅਕਾਲੀ ਦਲ ਇਹ ਸੋਚਦਾ ਹੋਵੇ ਕਿ ਜੇ ਈਡੀਐਸ ਮਾਮਲੇ ਦੇ ਵਿੱਚ ਐਂਟਰ ਹੋ ਜਾਂਦੀ ਹੈ ਤਾਂ ਸ਼ਾਇਦ ਉਹਨਾਂ ਨੂੰ ਕਲੀਨ ਚਿੱਟ ਮਿਲ ਜੇਗੀ ਪਰ ਮੈਂ ਦੱਸਣਾ ਚਾਹੁੰਦਾ ਕਿ ਆਵਾਦੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਆਈਪੀਐਸ ਭੁੱਲਰ ਦੀ ਅਗਵਾਈ ਹੇਠ ਜੋ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਹੋਈ ਹੈ ਉਹ ਲਗਾਤਾਰ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਸਬੂਤ ਜਟਾਰੀ ਹੈ ਔਰ ਜਦੋਂ ਵੀ ਜਿਹੜੇ ਸਬੂਤ ਇਕੱਠੇ ਹੋਗੇ ਬਿਲਕੁਲ ਚਲਾਨ ਵੀ ਪੇਸ਼ ਕੀਤਾ ਜਾਊਗਾ ਆਵਾਦੀ ਪਾਰਟੀ ਨੂੰ ਕਿਸੇ ਨਾਲ ਵੈਂਡੇਟਾ ਕਰਨ ਦੀ ਜ਼ਰੂਰਤ ਨਹੀਂ ਹੈ ਸਾਡੀ ਪੰਜਾਬ ਦੇ ਲੋਕਾਂ ਦੇ ਨਾਲ ਕਮਿਟਮੈਂਟ ਹੈਗੀ ਹੈ ਕਿ ਉਹ ਅਲਾਮਤ ਜਿਸ ਨੇ ਪੂਰੇ ਇਕਤਹਾਕੇ ਦੇ ਵਿੱਚ ਸਾਡੀ ਇੱਕ ਪੀੜੀ ਨੂੰ ਨਿਗਲ ਲਿਆ ਜਿਸ ਅਲਾਮਤ ਨੇ ਸਾਡੀ ਪੰਜਾਬ ਨੂੰ ਬਰਬਾਦ ਕਰਤਾ ਉਹਦਾ ਦੋਸ਼ੀ ਭਾਵੇਂ ਕੋਈ ਵੀ ਹੋਵੇ ਉਹਦਾ ਸਬੰਧ ਭਾਵੇਂ ਕਿਸੇ ਨਾਲ ਵੀ ਹੋਵੇ ਮਾਨ ਸਾਹਿਬ ਦੀ ਸਰਕਾਰ ਉਸ ਨੂੰ ਬਖਸ਼ੇਗੀ ਨਹੀਂ ਔਰ ਕਾਨੂੰਨ ਦੇ ਮੁਤਾਬਕ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਬਿਲਕੁਲ ਜਿਹੜੀ ਜੋ ਸਜ਼ਾ ਬੰਦੀ ਹੈ ਉਹ ਮਿਲੇਗੀ ਸੋ ਇਸ ਕਰਕੇ ਅਕਾਲੀ ਦਲ ਸਾਡੇ ਤੇ ਇਲਜ਼ਾਮ ਲਗਾਉਣ ਦੀ ਬਜਾਏ ਆਪਣੇ ਗਰੇਵਾਂਡੇ ਵਿੱਚ ਝਾਕੇ ਕਿ ਕਿਵੇਂ ਉਹਨਾਂ ਦੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਿਆਂ ਦੇ ਜਿਹੜੇ ਦਰਿਆ ਸੀ ਉਹ ਬਹਿ